ਇੰਦਰਾ ਕਲੋਨੀ ਵਿੱਚ ਡਾਕਟਰ ਸੰਨੀ ਤੇ ਮੇਰਾ ਕਿੰਨੀ ਛੋਟਾ ਵੀਰ, ਹੋਰ ਉਹਨਾਂ ਦੀ ਸਾਰੀ ਟੀਮ ਇੰਦਰਾ ਕਲੋਨੀ ਦੀ, ਉਹਨਾਂ ਨੇ ਅੱਜ ਇੱਥੇ ਕੈਂਪ ਲਾਇਆ ਵਾ ਅੱਖਾਂ ਦਾ। ਵੇਖੋ, ਹਜ਼ਾਰਾਂ ਹੀ ਤਾਦਾਦ ਦੇ ਵਿੱਚ ਲੋਕ ਇੱਥੇ ਆਏ ਨੇ। ਲੋਕ ਵੇਖੋ, ਇਹਨੂੰ ਬੜੀ ਸੇਵਾ ਕਰਨ ਦਾ ਮੌਕਾ ਮਿਲਦਾ ਪਰਮਾਤਮਾ ਨਾਲ। ਇਹ ਅੱਗੇ ਵੀ ਸੇਵਾ ਕਰਦਾ, ਹਰ ਵਾਰੀ ਕੈਂਪ ਲਾਉਂਦਾ, ਕਿੰਨੀ ਲਾਉਂਦਾ ਵਾ, ਡਾਕਟਰ ਸੰਨੀ ਲਾਉਂਦਾ। ਇਹਨਾਂ ਦੀ ਇੱਥੇ ਬੜੀ ਵੱਡੀ ਟੀਮ ਆ ਜੋ ਲੋਕਾਂ ਦੀ ਸੇਵਾ ਕਰਦੀ ਆ। ਕਿਤੇ ਹੋਰ ਵੀ ਆਪਰੇਟ ਕਰਨਾ ਹੋਵੇ, ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਵੇ, ਦਵਾਈਆਂ ਦੀ ਲੋੜ ਹੋਵੇ, ਇਹ ਹੁਣ ਕੈਂਪ ਦੇ ਵਿੱਚ ਅੱਖਾਂ ਦਾ ਸਾਰਾ ਚੈੱਕ ਚੈੱਕਅਪ ਕਰਾ ਕੇ ਜਿਹਨੂੰ ਐਨਕ ਦੀ ਲੋੜ ਆ, ਐਨਕ ਦੇਣਗੇ। ਇਹਨਾਂ ਨੇ ਹੋਰ ਵੀ ਮੈਡੀਸਨ ਦੇ ਕੈਂਪ ਲਾਏ ਨੇ, ਬਹੁਤ ਲਾਏ ਨੇ, ਬਹੁਤ ਲੋਕਾਂ ਦੀ ਸੇਵਾ ਕਰਦੇ। ਵੇਖੋ, ਇਹ ਸਾਡਾ ਸਲੰਮ ਇਲਾਕਾ ਵਾ। ਇੱਥੇ ਵੇਖੋ, ਦਵਾਈਆਂ ਦੀ, ਕਿਸੇ ਚੀਜ਼ ਦੀ, ਬਹੁਤ ਮੀਡੀਅਮ ਕਲਾਸ ਲੋਕ ਰਹਿੰਦੇ ਨੇ, ਹਰ ਇੱਕ ਨੂੰ ਇਸ ਚੀਜ਼ ਦੀ ਲੋੜ ਪੈਂਦੀ ਆ। ਇਹ ਮੇਰੇ ਦੋਵੇਂ ਭਰਾ ਜਿਹੜੇ ਇਹਦੇ ਤਗੜੇ ਨੇ, ਇਹਨਾਂ ਦੀ ਟੀਮ ਬਹੁਤ ਤਗੜੀ ਆ। ਇਹ ਇਸ ਤਰ੍ਹਾਂ ਹੀ ਹਰ ਵਾਰੀ ਲੋਕਾਂ ਦੀ ਸੇਵਾ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਕੈਂਪ ਲਗਾਇਆ ਗਿਆ ਡਾਕਟਰ ਸਨੀ ਵੱਲੋਂ, ਕੀ ਕਹਿਣਾ ਚਾਹੋਗੇ?
ਨਾ ਨਾਮ ਬੋਲ ਦਿਓ ਆਪਣਾ ਪਹਿਲਾਂ।
ਮੇਰਾ ਨਾਮ ਬਲਬੀਰ ਸਿੰਘ ਬੱਬੀ ਪਹਿਲਵਾਨ। ਅੱਜ ਮੈਂ ਆਪਣੇ ਛੋਟੇ ਭਰਾ ਡਾਕਟਰ ਸਣੀ, ਜਿਨ੍ਹਾਂ ਨੇ ਦੂਜਾ ਅੱਖਾਂ ਦਾ ਫ੍ਰੀ ਇਲਾਜ ਸਮਾਜ ਸੇਵਕਾਂ ਤੌਰ ਤੇ ਕਰ ਰਹੇ ਨੇ, ਇਹ ਹਰ ਵਾਰੀ ਕਦੀ ਮੈਡੀਕਲ ਕੈਂਪ, ਕਦੀ ਅੱਖਾਂ ਦਾ ਕੈਂਪ ਲਾ ਕੇ ਇਲਾਕੇ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਸਹਾਈ ਰਹਿੰਦੇ ਨੇ। ਸੋ ਮੈਨੂੰ ਅੱਜ ਬੜਾ ਮਾਣ ਹੋਇਆ ਕਿ ਸਣੀ ਜੀ ਨੇ ਦੂਜਾ ਅੱਖਾਂ ਦਾ ਫ੍ਰੀ ਕੈਂਪ ਲਾਇਆ ਔਰ ਅੱਗੇ ਵੀ ਇਹ ਮੈਂ ਆਸ ਕਰਦਾ ਕਿ ਇਲਾਕੇ 'ਚ, ਕਿਉਂਕਿ ਬਹੁਤ ਗਰੀਬ ਇਲਾਕਾ, ਇੱਥੇ ਕਈ ਤਰ੍ਹਾਂ ਦੀਆਂ ਛੋਟੀਆਂ ਮੋਟੀਆਂ ਜਿਹੜੀਆਂ ਹੈਗੀਆਂ, ਉਹ ਲੋਕਾਂ ਨੂੰ ਦਵਾਈ ਦੀ ਲੋੜ ਹੁੰਦੀ ਆ, ਤੇ ਅਗਲੀ ਵਾਰੀ ਮੈਂ ਬੇਨਤੀ ਕਰਾਂਗਾ ਕਿ ਇੱਥੇ ਫ੍ਰੀ ਮੈਡੀਕਲ ਕੈਂਪ ਲਾਇਆ ਜਾਵੇ, ਜਿਹੜਾ ਕਿ ਲੋਕਾਂ ਦਾ ਸਥਾਈ ਹੱਲ ਕਰ ਸਕੇ, ਕਿਉਂਕਿ ਛੋਟੀ ਛੋਟੀ ਜਿਹੜੀਆਂ ਬਿਮਾਰੀਆਂ ਦਾ ਇਲਾਜ ਸਣੀ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ, ਕਿਉਂਕਿ ਸਣੀ ਖੁਦ ਆਪ ਡਾਕਟਰ ਹੈ ਔਰ ਹਰ ਵੇਲੇ ਸਮਾਜ ਸੇਵਾ ਲੈਂਦਾ ਰਿਹਾ। ਇਹਦੇ ਨਾਲ ਮੇਰਾ ਛੋਟਾ ਵੀਰ ਕਿੰਨੀ ਪ੍ਰਧਾਨ, ਕਿਉਂਕਿ ਇਹਨਾਂ ਦਾ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ ਲੋਕਾਂ ਦੀ ਸੇਵਾ ਕਰਨਾ, ਤੇ ਇਹ ਤਗੜੇ ਹੋ ਕੇ ਹਰ ਵਾਰੀ ਪਾਰਟੀ ਨਾਲ ਵੀ ਸੇਵਾ ਕਰਦੇ ਆ। ਸਣੀ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸੀਨੀਅਰ ਵਾਈਸ ਪ੍ਰਧਾਨ ਵੀ ਨੇ ਔਰ ਮੇਰਾ ਕਿੰਨੀ ਜਿਹੜਾ ਹਰ ਵੇਲੇ ਹੀ ਸਮਾਜ ਸੇਵਾ ਲੱਗਾ ਰਹਿੰਦਾ ਔਰ ਆਪਣਾ ਕਾਰੋਬਾਰ ਦੀ ਪਰਵਾਹ ਨਹੀਂ ਕਰਦਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਕਿ ਉਹਨਾਂ ਨੇ ਕੈਂਪ 'ਚ ਆਣ ਕੇ ਜੋ ਆਪਣੀ ਅੱਖਾਂ ਦਾ ਇਲਾਜ ਆ, ਉਹ ਚੈੱਕ ਕਰਾ ਰਹੇ ਨੇ ਔਰ ਹੋ ਸਕਦਾ ਕਿ ਜਿਸ ਕਿਸੇ ਨੂੰ ਐਨਕਾਂ ਦੀ ਵੀ ਲੋੜ ਪਵੇ, ਅਸੀਂ ਐਨਕਾਂ ਹੀ ਮੁਹੱਈਆ ਕਰਾ ਕੇ ਦੇਵਾਂਗੇ।
ਐਨਕਾਂ ਵੀ ਦਈਆਂ ਜਾ ਰਹੀਆਂ, ਐਨਕਾਂ ਵੀ ਦਈਆਂ ਜਾ ਰਹੀਆਂ ਕੈਂਪ ਵਿੱਚ।
ਅਹ ਚਲੋ, ਇਹ ਸਣੀ ਨੇ ਆਖਿਆ ਕਿ ਐਨਕਾਂ ਵੀ ਤੇ ਦਵਾਈਆਂ ਨਾਲ ਫ੍ਰੀ ਦਿੱਤੀਆਂ ਜਾ ਰਹੀਆਂ।
ਐਨਕਾਂ, ਦਵਾਈਆਂ ਸਭ।
ਸੋ ਮੈਂ ਆਸ ਕਰਦਾ ਕਿ ਅਗਲੀ ਵਾਰੀ ਅਸੀਂ ਸਾਰੇ ਹੀ ਪਰਿਵਾਰ ਦੇ ਜੀ ਰਲ ਕੇ ਤਗੜਾ ਮੈਡੀਕਲ ਕੈਂਪ ਲਵਾਵਾਂਗੇ।
ਐਨਕਾਂ ਫ੍ਰੀ ਦਿੱਤੀਆਂ ਗਈਆਂ ਜਾ ਰਹੀਆਂ?
ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਜੀ, ਕੋਈ ਗੱਲ ਨਹੀਂ, ਜਿੱਥੇ ਦਵਾਈ ਦਾਰੂ ਵੀ ਜਿਹੜਾ
ਦਵਾਈ ਦਾਰੂ ਵੀ, ਦਵਾਈ ਆਪਰੇਸ਼ਨ ਫ੍ਰੀ।
ਆਪਰੇਸ਼ਨ ਵੀ ਫ੍ਰੀ।
ਆਪਰੇਸ਼ਨ ਵੀ ਜਿਹੜੇ ਆ ਨਾ ਉਹ ਅੱਖਾਂ ਦੇ, ਉਹ ਵੀ ਫ੍ਰੀ ਕੀਤੇ ਜਾਣਗੇ, ਕਿਉਂਕਿ ਇਹ ਬੜੀ ਚੰਗੀ ਸੋਚ ਆ ਔਰ ਇਹ ਸੋਚ ਨੂੰ ਮੁੱਖ ਰੱਖਦਿਆਂ ਇਹੋ ਜਿਹੀ ਸਮਾਜ ਸੇਵਕਾਂ ਤੋਂ ਵੱਡਾ ਕੋਈ ਦਾ ਪੁੰਨ ਨਹੀਂ ਆ, ਦਾਨ ਵਾਲਾ ਕੰਮ ਨਹੀਂ ਆ। ਸੋ ਮੈਂ ਸਣੀ ਨੂੰ ਤਗੜਿਆਂ ਹੋ ਕੇ ਤੇ ਕਿੰਨੀ ਪ੍ਰਧਾਨ ਜੀ ਨੂੰ ਬੇਨਤੀ ਕਰਨ, ਤਗੜੇ ਹੋ ਕੇ ਇਹੋ ਜਿਹੇ ਕੰਮਾਂ 'ਚ ਹਿੱਸਾ ਲੈ ਕੇ ਲੋਕਾਂ ਦੀ ਸੇਵਾ ਕਰਨ, ਤਾਂ ਜੋ ਜਿਹੜੇ ਮਾੜਾ ਤਬਕੇ ਦੇ ਲੋਕ ਆ, ਸਾਡੇ ਹਲਕੇ ਦੇ ਬੰਦੇ ਆ, ਉਹਨਾਂ ਦਾ ਵਿਚਾਰਿਆਂ ਦਾ ਫ੍ਰੀ ਇਲਾਜ ਹੋ ਸਕੇ।
ਪ੍ਰੈਜ਼ੀਡੈਂਟ ਅੰਮ੍ਰਿਤਸਰ। ਮੈਂ ਜੀ ਜਿਹੜਾ ਕੈਂਪ ਲਗਾਇਆ ਗਿਆ ਅੱਖਾਂ ਦਾ, ਬਿਲਕੁਲ ਫ੍ਰੀ, ਦਵਾਈਆਂ ਵੀ ਫ੍ਰੀ, ਐਨਕਾਂ ਵੀ ਫ੍ਰੀ ਬਿਲਕੁਲ ਦਿੱਤੀਆਂ ਜਾਣਗੀਆਂ। ਹੁਣ ਜਿੱਦਾਂ ਸਾਡੇ ਆ ਬੱਬੀ ਭਲਵਾਨ ਜੀ ਆਏ, ਸਾਡੇ ਹਲਕਾ ਇੰਚਾਰਜ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਕਹਿੰਦੇ ਵੀ ਮੈਡੀਕਲ, ਉਹ ਵੀ ਛੇ ਮਹੀਨਿਆਂ ਦੇ ਵਿੱਚ ਵਿੱਚ ਮੈਂ ਮੈਡੀਕਲ ਵੱਡਾ ਕੈਂਪ ਲਵਾ ਦਾਂਗਾ।
ਬਹੁਤ ਬਹੁਤ।
ਠੀਕ ਹੈ ਜੀ, ਇਹਨਾਂ ਕਹਿ ਤਾ ਤੇ ਛੇ ਮਹੀਨਿਆਂ ਦੇ ਵਿੱਚ ਮੈਂ ਵੱਡਾ ਸਾਰਾ ਕੁਹਾੜ ਦਾ, ਗੋਡਿਆਂ ਦਾ, ਕੋਈ ਵੀ ਹੋਏਗਾ, ਉਹ ਮੈਂ ਛੇ ਹੋ ਸਕਦਾ ਮੈਂ ਤਿੰਨਾਂ ਮਹੀਨਿਆਂ, ਦੋ ਤਿੰਨਾਂ 'ਚ ਲਵਾ ਦਾਂ।
ਇਲਾਕਾ ਵਾਸੀਆਂ ਨੂੰ ਕੀ ਕਹਿਣਾ?
ਲੋਕਾਂ ਵਾਸਤੇ ਨਹੀਂ ਇਹ ਕਹਿਣਾ, ਜੋ ਵੀ ਮੈਂ ਲਾਭ ਉਠਾਓ, ਜੋ ਵੀ ਕਿੱਦਾਂ ਵੀ ਆ, ਸਾਰਾ ਬਿਲਕੁਲ ਫ੍ਰੀ ਹੋਊਗਾ, ਦਵਾਈ ਵੀ ਫ੍ਰੀ ਹੋਏਗੀ ਸਾਰੀ, ਡਾਕਟਰ ਵੀ ਵੱਡੇ ਤੋਂ ਵੱਡੇ ਆਉਣਗੇ।
ਬੱਬੀ ਭਲਵਾਨ।
ਡਾਕਟਰ ਸਾਹਿਬ, ਪਹਿਲਾਂ ਜਿਹੜਾ
ਬੱਬੀ ਭਲਵਾਨ ਜੀ ਸਾਡੇ ਹਲਕਾ ਇੰਚਾਰਜ ਨੇ, ਇਹਨਾਂ ਦੇ ਦੇਸ਼ ਅਨੁਸਾਰ ਸਾਰਾ ਕੰਮ ਚੱਲ ਰਿਹਾ, ਬਹੁਤ ਵਧੀਆ ਸਾਡਾ ਸਾਥ ਦੇ ਰਿਹਾ।
ਡਾਕਟਰ ਸਾਹਿਬ, ਪਹਿਲਾਂ ਵੀ ਕੈਂਪ ਲਗਾਇਆ ਸੀ, ਪਹਿਲਾਂ ਕੈਂਪ ਲਗਾਇਆ, ਉਦੋਂ ਵੀ ਸਹਿਯੋਗ ਮਿਲਿਆ ਸੀ ਇਲਾਕਾ ਵਾਸੀਆਂ ਦਾ।
ਹਾਂਜੀ, ਸਾਰਿਆਂ ਦਾ ਮਿਲਿਆ ਜੀ, ਹੁਣ ਵੀ ਮਿਲ ਰਿਹਾ।
ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ।
ਹੁਣ ਵੀ ਬਹੁਤ ਜ਼ਿਆਦਾ ਮਿਲ ਰਿਹਾ ਜੀ। ਸਾਡੇ ਅਸ਼ਵਨੀ ਕੁਮਾਰ ਪੱਪੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਯੋਗਦਾਨ ਇਹਨਾਂ ਦੇ ਕੈਂਪ ਦੇ ਵਿੱਚ। ਠੀਕ ਹੈ ਜੀ।